ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਆ ਮਨਜੀਤ ਸਿੰਘ ਦੇ ਖੇਤ ਵਿੱਚ, ਜੋ ਸ਼ੂਗਰ ਗ੍ਰੇ ਵਿਕਾਸ ਆਰਗੈਨਿਕ ਦਾ ਬੀਜਿਆ ਸੀ ਤੇ ਟ੍ਰੈਂਡ ਚੱਲਦਾ ਸੀ ਟਵਾਂਟਾ ਦਾ, ਤੇ ਜੋ ਕਿ ਸਾਨੂੰ ਵਿਕਾਸ ਵਾਲਿਆਂ ਨੇ ਤਸੱਲੀ ਦਿੱਤੀ ਕਿ ਇਹ ਬਿਜਾਓ, ਇਹ ਬਹੁਤ ਵਧੀਆ ਚਾਰਾ ਹੈ। ਅੱਜ ਉਹਦੇ ਰਿਜ਼ਲਟ ਵੇਖਣ ਵਾਸਤੇ ਆਏ ਇਹਨਾਂ ਦੇ ਖੇਤ ਦੇ ਵਿੱਚ। ਜਿਹੜਾ ਟਵਾਂਟਾ ਦਾ ਰੇਟ ਆ, ਉਹ 450 ਸੀ, ਇਹਦਾ 350 ਰੁਪਈਆ ਰੇਟ ਸੀ। ਤੇ ਉਹਨਾਂ ਨੂੰ, ਇਹਨੂੰ ਪ੍ਰਗਟ ਸਿੰਘ ਨੂੰ ਪੁੱਛਦੇ ਆ ਕਿਉਂ ਵੀ ਤੁਸੀਂ ਪੱਠੇ ਚਾਰਦੇ, ਡੰਗਰ ਕਿੰਨਾ ਕੁ ਵਧੀਆ ਖਾਂਦੇ ਨੇ?
ਇਹ ਬਹੁਤ ਖੁਸ਼ ਹੋ ਕੇ ਖਾਂਦੇ ਆ ਜੀ ਇਹ। ਹਾਂ, ਇਹਦੇ ਐਡੇ ਮੋਟੀ ਰੌ ਵਰਗੀ ਇਹਦੀ ਇਹ, ਮਿੱਠਾ ਬਹੁਤ ਹੈ ਤੇ ਬਹੁਤ ਵਧੀਆ ਖਾਂਦੇ ਆ।
ਠੀਕ ਹੈ। ਤੁਸੀਂ ਖੁਸ਼
ਅਸੀਂ ਖੁਸ਼ ਬਹੁਤ ਜ਼ਿਆਦਾ ਜੀ।
ਪ੍ਰਗਟ ਸਿੰਘ, ਇਹ ਤੁਸਾਂ ਚਰ ਬੀਜਿਆ ਸੀ ਜੋ ਸਾਥੋਂ ਲੈ ਕੇ।
ਹਾਂਜੀ।
ਇਹਦਾ ਮਤਲਬ ਡੰਗਰ ਕਿੰਨਾ ਖੁਸ਼ ਹੋ ਕੇ ਖਾਂਦੇ ਆ ਤੇ ਕੀ ਤੁਹਾਨੂੰ ਕੀ ਤਸੱਲੀ ਆ ਸਾਥੋਂ?
ਨਹੀਂ, ਅਸੀਂ ਇਹ ਚਰ ਸਰਬਜੀਤ ਤੋਂ ਲੈ ਕੇ ਬੀਜਿਆ ਜੀ ਇਹ। ਅੱਛਾ। ਬਹੁਤ ਸੋਹਣਾ ਹੋਇਆ ਚਰ ਵੀ, ਡੰਗਰ ਵੀ ਸਾਡੇ ਬੜੇ ਖੁਸ਼ ਹੋ ਕੇ ਖਾਂਦੇ ਆ। ਹਾਂ। ਗੁੱਲੀ ਵੀ ਨਹੀਂ ਛੱਡਦੇ ਇਹਦੇ ਵਿੱਚ। ਅੱਛਾ। ਤੇ ਬਹੁਤ ਵਧੀਆ ਚਾਰਾ ਆ।
ਹਾਂ, ਤੁਹਾਨੂੰ ਬਹੁਤ ਰਿਜ਼ਲਟ ਚੰਗਾ ਮਿਲਿਆ?
ਚੰਗਾ ਜੀ, ਚੰਗਾ, ਬਹੁਤ ਵਧੀਆ ਮਿਲਿਆ।
ਠੀਕ ਹੈ।
ਹਾਂ।
ਬਾਕੀ ਹਾਈਟ ਵੀ ਕਾਫੀ ਆ, 14-15 ਫੁੱਟ ਦੇ ਕਰੀਬ। ਹਾਂਜੀ।
ਹਾਂ, ਉਹ ਧੰਨਵਾਦ ਜੀ।